ਲੋ ਜੀ, ਅਸੀਂ ਤੁਰ ਪਏ ਆ। ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੋ ਜੀ, ਆਪਾਂ ਦੋ ਸੌ ਕਿਲੋਮੀਟਰ ਚੱਲ ਗਏ ਜੀ।
ਨਾਲ ਸਾਨੂੰ ਇੱਕ ਸਾਥੀ ਮਿਲ ਗਿਆ।
ਤੇ ਪਹਿਲਾ ਸਟਾਪ ਮਾਰਿਆ ਦੋ ਘੰਟੇ ਚਲਾ ਕੇ, ਦੋ ਸਵਾ ਦੋ ਘੰਟੇ ਚੱਲ ਗਏ ਹਨਾ।
ਚੰਗਾ ਆ ਇਹਨਾਂ ਨੇ।
ਇੰਦੌਰ ਤੋਂ ਆਪਾਂ ਨਿਕਲ ਪਏ ਜੈਪੁਰ ਜੋਧਪੁਰ ਵਾਲੇ ਸਾਈਡ ਨੂੰ। ਅੱਜ ਕਿੰਨੀ ਤਰੀਕ ਆ?
ਤਾਂ
ਸਤਾਈ ਤਰੀਕ। ਉੱਨੀ ਨੂੰ ਆਪਾਂ ਘਰੋਂ ਚੱਲੇ, ਵਾਪਸੀ ਤੇ ਆ ਗਏ toll plaza. One of the most dangerous jungle in M P. ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਹੁੰਦੀਆਂ ਆਲੇ ਦੁਆਲੇ, ਬਹੁਤ ਖਤਰਨਾਕ
ਆਹ ਬਾਬੇ ਕਿੱਦਾਂ ਰਹਿੰਦੇ ਹੋਊਗੇ ਇਸ ਜੰਗਲ ਦੇ ਵਿੱਚ? ਇੰਨਾ
ਖਤਰਨਾਕ ਤੋਂ ਖਤਰਨਾਕ ਆਵਾਜ਼ਾਂ ਆਉਂਦੀਆਂ ਜਦੋਂ
ਚੀਕਾਂ ਵੱਜਦੀਆਂ ਆ।
ਚੀਕਾਂ ਵੱਜਦੀਆਂ, ਚੀਕਾਂ।
ਆ ਆਪਾਂ ਚੀਨ ਸ਼ਹਿਰ ਵਿੱਚ ਆ।
ਜੇ ਆਪਾਂ ਮੇਨ ਉਹ ਨਾ ਛੱਡਦੇ ਹਾਈਵੇ, ਉਹ ਵੀ ਤਾਂ ਗਾਂਹ ਜਾ ਕੇ ਕਿਤੇ ਫਾਇਦਾ ਹੀ ਹੋਣਾ ਉਹਦੇ ਤੇ।
ਚੀਨ। ਪਾਪਾ, ਮੰਦਰ ਕਿੱਥੇ ਗਿਆ?
ਮੈਂ ਤੈਨੂੰ ਆਹ ਚੀਜ਼ਾਂ ਕਹਿੰਦਾ ਹੁੰਦਾ ਦੇਖਣ ਨੂੰ।
ਗਾਇਜ਼, ਮੰਦਰ ਗਵਾਚ ਗਿਆ ਸਾਡਾ।
ਆਪਾਂ ਉਜੈਨ ਰੁਕ ਗਏ ਆ ਕੇ ਢਾਬੇ ਤੇ ਰੋਟੀ ਖਾਣ ਲਈ।
ਆਹ ਆਪਣਾ ਪਾਣੀ
ਦੇਖੋ ਜੀ ਰੋਡ, ਐਕਸਪ੍ਰੈਸ ਵੇ ਦਿੱਲੀ ਬੰਬੇ। ਬਸ ਸਿੱਧੀ ਗੱਡੀ ਛੱਡ ਦਿਓ, ਭਾਵੇਂ ਅੱਖਾਂ ਮੀਟ ਕੇ ਤੁਰੇ ਚੱਲੋ। ਇਹਨੂੰ ਕਹਿੰਦੇ ਐਕਸਪ੍ਰੈਸ ਵੇ। ਕੋਈ ਟਰੱਕ ਨਹੀਂ, ਕੋਈ ਫਾਲਤੂ ਗੱਡੀ ਨਹੀਂ, ਕੋਈ ਟ੍ਰੈਫਿਕ ਨਹੀਂ। ਆਹ ਏਦਾਂ ਘੁੰਮ ਕੇ ਚੜ੍ਹਦੀ ਐਕਸਪ੍ਰੈਸ ਵੇ ਤੇ, ਦੇਖ ਨਜ਼ਾਰੇ।
ਉਹ ਉੱਥੇ ਹੀ ਫੇਰ
ਨਹੀਂ ਨਹੀਂ, ਉੱਦਾਂ ਹੀ।
ਉਹ ਨਹੀਂ
ਆ ਗਿਆ ਸਿੱਧਾ ਉਹ।
ਉਹ ਨਹੀਂ, ਕੀ ਕਰੀ ਜਾਂਦੇ, ਬੰਨ ਦੇਣੀ ਆ।
ਭਰਾਵਾ, ਕਾਹਤੋਂ ਨਹੀਂ ਯਾਰ ਤੁਸੀਂ ਗੱਲ ਮੰਨਦੇ ਹੁੰਦੇ?
ਉਹ ਲੈਣ ਸੀਗੀ ਜਿੱਥੋਂ ਆਪਾਂ
ਆਹ ਤਾਂ ਉਹ ਬੰਦ ਹੋ ਗਿਆ, ਇੱਥੋਂ ਆ ਕੇ ਇਦਾਂ ਥੋੜਾ ਚੜ੍ਹ ਹੋ ਜਾਊਗਾ।
ਨਹੀਂ, ਉਹ ਤੇ ਸਿੱਧਾ ਤੇ ਆਉਣ ਡਿਆ ਮਾਮਾ।
ਉਹ ਨਹੀਂ ਸਿੱਧਾ।
ਐ ਮੰਨੀ।
ਉਹ ਸੀਗੀ।
ਹਾਂਜੀ, ਇੱਥੇ ਅਸੀਂ ਨਾ ਇੰਦੌਰ ਤੋਂ ਵਾਪਸੀ ਵਾਇਆ ਜ- ਜੈਪੁਰ ਹੋ ਕੇ ਦਿੱਲੀ ਵਾਲੇ ਰਸਤੇ ਤੋਂ ਤੇ ਸਿੱਧਾ ਹੀ ਪਿੰਡ ਵੱਲ ਨੂੰ ਆ ਗਏ ਸੀ। ਵੈਸੇ ਆਪਾਂ ਗਵਾਲੀਅਰ ਹੋ ਕੇ ਵੀ ਆ ਸਕਦੇ, ਪਰ ਵਾਪਸੀ ਤੇ ਅਸੀਂ ਗਵਾਲੀਅਰ ਨਹੀਂ, ਇੰਦੌਰ ਤੋਂ ਉਜੈਨ, ਉਜੈਨ ਤੋਂ ਜੈਪੁਰ ਵਾਲਾ ਰੋਡ ਸਿੱਧਾ ਹੀ ਬੰਬੇ ਦਿੱਲੀ ਵਾਲੇ ਰੋਡ ਆ ਇਹ ਐਕਸਪ੍ਰੈਸ ਵੇ ਭਾਰਤਮਾਲਾ ਪ੍ਰੋਜੈਕਟ ਦੇ। ਬਹੁਤ ਸੋਹਣੇ ਰੋਡ ਆ, ਟਾਪੋ ਟਾਪ ਗੱਡੀ ਆਉਂਦੀ, ਕੋਈ ਰਾਹ ਦੇ ਵਿੱਚ ਕੋਈ ਖਤਰਾ ਨਹੀਂ, ਕੋਈ ਕੁੱਤਾ ਬਿੱਲਾ ਕੋਈ ਰੋਡ ਤੇ ਨਹੀਂ ਚੜ੍ਹ ਸਕਦਾ।
ਅਤੇ ਅਸੀਂ ਇੰਦੌਰ ਤੋਂ ਚੱਲ ਕੇ ਤਾਂ ਲਗਾਤਾਰ ਹੀ ਫਿਰ ਸਤਾਰਾਂ ਅਠਾਰਾਂ ਘੰਟੇ 'ਚ ਅਸੀਂ ਤਾਂ ਘਰ ਹੀ ਪਹੁੰਚ ਗਏ। ਵੈਸੇ ਤੁਸੀਂ ਰਸਤੇ ਦੇ ਵਿੱਚ ਜੈਪੁਰ ਜੇ ਰੁਕਣਾ ਹੋਵੇ ਇੱਕ ਦਿਨ ਵਾਸਤੇ ਤਾਂ ਆਪਾਂ ਰੁਕ ਸਕਦੇ ਹਾਂ, ਮਹਿਲ ਵਗੈਰਾ ਦੇਖ ਸਕਦੇ ਹਾਂ, ਹਵਾ ਮਹਿਲ ਆ ਉੱਥੇ ਰਸਤੇ ਦੇ ਵਿੱਚ ਆਉਂਦਾ। ਆਹ ਦੇਖੋ ਕਿੰਨੇ ਸੋਹਣੇ ਪਿੰਡ ਆ ਰਾਜਸਥਾਨ ਦੇ, ਅਤੇ ਭਾਨਗੜ੍ਹ ਦਾ ਕਿਲ੍ਹਾ ਆਉਂਦਾ ਰਸਤੇ 'ਚ, ਉਹ ਦੇਖ ਸਕਦੇ ਹਾਂ ਆਪਾਂ।
ਗਾਇਸ, ਆ ਦੇਖੋ ਨਦੀ।
ਅਤੇ ਆਹ ਦੇਖੋ ਸੋਹਣੀਆਂ ਨਹਿਰਾਂ, ਰਾਜਸਥਾਨ ਦੇ ਵਿੱਚ ਵੀ ਇੱਦਾਂ ਦੀਆਂ ਨਹਿਰਾਂ ਹੈਗੀਆਂ।
ਸਪੀਡ ਹੀ ਬਹੁਤ ਆ ਪਾਣੀ ਦੀ।
ਅਤੇ ਸਾਨੂੰ ਤਾਂ ਫਿਰ ਸਤਾਰਾਂ ਅਠਾਰਾਂ ਘੰਟੇ ਵਾਪਸੀ ਦੇ ਸਫ਼ਰ 'ਤੇ ਲੱਗੇ, ਅਸੀਂ ਸਿੱਧਾ ਘਰ ਹੀ ਆ ਕੇ ਰੁਕੇ ਹਾਂ ਕਿਤੇ, ਰਾਹ 'ਚ ਨਹੀਂ ਅਸੀਂ ਰੁਕੇ ਕਿਤੇ ਵੀ।
ਕਿੰਨਾ ਤੇਜ਼ ਪਾਣੀ ਤੇ ਸੋਹਣਾ ਕਿੰਨਾ ਲੱਗਦਾ ਆ। ਪਿੱਛੇ ਨੂੰ।
ਅਤੇ ਦਿੱਲੀ ਤੋਂ ਜਦੋਂ ਆਪਾਂ ਥੱਲੇ ਉਤਰੀਦਾ ਨਾ, ਅਤੇ ਆਪਣਾ ਜਿਹੜਾ ਆ ਕਟੜਾ ਐਕਸਪ੍ਰੈਸ ਵੇ, ਜੰਮੂ ਕਟੜਾ, ਉਹ ਵੀ ਚੱਲ ਪਿਆ, ਅਤੇ ਆਪਾਂ ਉਸ ਰੋਡ 'ਤੇ ਪੈ ਕੇ ਤਕਰੀਬਨ ਖਨੌਰੀ ਬਾਰਡਰ ਤੱਕ ਆ ਸਕਦੇ ਬੜੇ ਆਰਾਮ ਨਾਲ। ਉਹ ਵੀ ਗੱਡੀ ਬਹੁਤ ਟਾਪੋ ਟਾਪ ਆਉਂਦੀ ਆ, ਇੰਨਾ ਸੋਹਣਾ ਰੋਡ ਬਣਿਆ ਨਾ ਜਿਹਦਾ ਅੰਤ ਹੀ ਕੋਈ ਨਹੀਂ।
ਪਾਣੀ
ਤੇਰੇ ਵਾਲਾ ਵੀ ਆ। ਕੀ ਬਣਾਓ?
ਰਾਜਸਥਾਨ ਵਾਲਾ ਪਾਣੀ ਦੇਖ ਲਓ।
ਏਦਾਂ ਹੁੰਦਾ ਤੁਹਾਡੇ ਪਿੰਡ ਚ ਪਾਣੀ? ਹੁਣ ਐਨ ਨਾਲ ਹੀ ਲੱਗਾ ਆ।
ਵੇਖ।
ਗਾਇਸ, ਮੰਦਰ ਦੇ।
ਨਾਲ ਸਨਸੈਟ ਹੋ ਰਿਹਾ ਤੇ
ਹਾਂ।
ਪਹਾੜੀ ਦੇ ਉੱਪਰ ਆ ਮੰਦਰ। ਹਾਂਜੀ ਦੋਸਤੋ, ਫਾਈਨਲੀ ਆਪਾਂ ਘਰ ਪਹੁੰਚ ਗਏ ਅਤੇ ਇਹ ਟੋਟਲ ਆਪਣਾ ਤਕਰੀਬਨ ਛੱਤੀ ਸੌ ਕਿਲੋਮੀਟਰ ਦਾ ਸਫ਼ਰ ਸੀਗਾ ਬਾਈ ਕਾਰ, ਜਿਹਦੇ ਵਿੱਚ ਆਪਣਾ ਬੱਤੀ ਹਜ਼ਾਰ ਦੇ ਕਰੀਬ ਡੀਜ਼ਲ ਦਾ ਖਰਚਾ ਆਇਆ ਅਤੇ ਛੇ ਕੁ ਹਜ਼ਾਰ ਦੇ ਟੋਲ ਪਲਾਜ਼ੇ ਵੀ ਲੱਗੇ ਆ। ਜਾਂਦੀ ਵਾਰੀ ਅਸੀਂ ਆਗਰਾ, ਗਵਾਲੀਅਰ ਹੋ ਕੇ ਗਏ ਸੀ ਅਤੇ ਇੰਦੌਰ ਤੋਂ ਫਿਰ ਹਜ਼ੂਰ ਸਾਹਿਬ, ਅਤੇ ਵਾਪਸੀ ਅਸੀਂ ਇੰਦੌਰ ਤੋਂ ਡਾਇਰੈਕਟ ਜੈਪੁਰ ਵਾਲੇ ਰਸਤੇ ਦਿੱਲੀ ਤੋਂ ਘਰ ਨੂੰ ਆ ਗਏ। ਅਤੇ ਬਹੁਤ ਸੋਹਣਾ ਸਫ਼ਰ ਆ, ਬਾਏ ਕਾਰ ਜਾਓ ਆਪਦਾ ਜਿੱਦਾਂ ਮਰਜ਼ੀ, ਬਹੁਤ ਮਜ਼ਾ ਆਉਂਦਾ।